ਭੂੰਦੜ ਸਾਹਿਬ, ਕੀ ਕੀ ਚਰਚਾਵਾਂ ਰਹੀਆਂ ਨੇ ਇਸ ਮੀਟਿੰਗ ਦੇ ਵਿੱਚ?
ਅੱਜ ਬੀਬਾ ਜਿਹੜਾ ਜ਼ਿਆਦਾ ਚਰਚਾਵਾਂ ਤਾਂ ਜਿਹੜਾ ਜੋ ਸਾਡਾ ਅੱਗੇ ਫਿਊਚਰ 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 ਪਲਾਨ ਹੈ, ਉਹ ਥੋੜ੍ਹਾ ਥੋੜ੍ਹਾ ਫਿਊਚਰ ਦਾ ਜੋ ਪਲਾਨ ਹੈ ਪਾਰਟੀ ਦਾ, ਜਾਂ ਅੱਜ ਜਿਸ ਪਲਾਨ ਤੇ ਅਸੀਂ ਲੜਦੇ ਸੀ, ਉਸੇ ਤੇ ਹੀ ਇਹ ਸਾਰੀਆਂ ਚਰਚਾਵਾਂ ਹੋਈਆਂ। ਸੋ ਉਹਨਾਂ ਦੇ ਮੁਤਾਬਕ ਜੋ ਮੇਰਾ ਖਿਆਲ ਹੈ ਕਿ ਪਾਰਟੀ ਨੇ ਜੋ ਮਤਾ ਸੀ ਉਹਦੇ ਮੁਤਾਬਕ ਰਿਲੀਜ਼ ਕੀਤਾ ਹੈਗਾ, ਤਕਰੀਬਨ ਤੁਹਾਨੂੰ ਮਿਲ ਗਿਆ ਹੋਣਾ। ਸੋ ਇਹ ਅੱਜ ਦਾ ਜਿਹੜਾ ਸੀ ਮੇਨ ਪੁਆਇੰਟ ਇਸ ਹੈ।
ਸਰ, ਪਹਿਲਾਂ ਵੀ ਗੱਲ ਕਰੀ ਸੀ ਧੜੇਬੰਦੀ ਦੀ ਤੇ ਅੱਜ ਉਹ ਦੂਜਾ ਵਿਰੋਧੀ ਧੜਾ ਸਾਡੇ ਆਪ ਦੇ ਅਕਾਲੀ ਦਲ ਚੋਂ ਉੱਠ ਕੇ ਅੱਗੇ ਆਇਆ। ਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਤੇ ਵੀ ਚਰਚਾਵਾਂ ਹੋਣਗੀਆਂ?
ਬੀਬਾ, ਕੁਛ ਬੰਦਿਆਂ ਨੇ ਕੋਈ ਆਵਾਜ਼ ਉਠਾਉਣੀ, ਡੈਮੋਕ੍ਰੇਸੀ ਇੱਕ ਸਿਸਟਮ ਹੈ। ਜੇ ਸੌ ਬੰਦੇ ਦੇ ਇੱਕ ਪਾਰਟੀ ਆ, ਸੌ ਚੋਂ ਦੋ ਜਾਂ ਤਿੰਨ ਬੰਦੇ ਇੱਕ ਵੱਖਰੀ ਆਵਾਜ਼ ਅੜਦੇ ਨੇ, ਉਹਨੂੰ ਤੁਸੀਂ ਧੜਾ ਨਹੀਂ ਕਹਿ ਸਕਦੇ, ਉਹਨੂੰ ਤੁਸੀਂ ਵੱਖਰੀ ਆਵਾਜ਼ ਨਹੀਂ ਕਹਿ ਸਕਦੇ। ਉਹ ਦੋ ਤਿੰਨ ਬੰਦੇ ਆਪਣੀ ਆਪ ਹੀ ਜਿਹੜੀ ਗੱਲ ਸਹਿਵਨ ਕਰਦੇ, ਜਿੱਧਰ ਮੈਜੋਰਟੀ ਨਹੀਂ, ਤਕਰੀਬਨ ਇਹ ਤਾਂ ਨੱਬੇ ਪਰਸੈਂਟ ਨੜਿਨਵੇਂ ਪਰਸੈਂਟ ਬੰਦੇ ਪਾਰਟੀ ਦੇ ਨਾਲ ਜਿਹੜੇ ਕਹਿੰਦੇ ਪ੍ਰਧਾਨ ਠੀਕ ਹੈਗਾ। ਇਸ ਕਰਕੇ ਦੋ ਚਾਰ ਬੰਦਿਆਂ ਨੂੰ ਬਹੁਤਾ ਕੋਈ ਧਿਆਨ ਦੇਣ ਦੀ ਲੋੜ ਨਹੀਂ।
ਪ੍ਰਧਾਨ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਪਹਿਲਾਂ ਵੀ ਸਵਾਲਾਤ ਉੱਠੇ ਨੇ ਤੇ ਅੱਜ ਫੇਰ ਸਵਾਲ ਚੁੱਕੇ ਗਏ ਨੇ, ਕੀ ਆਉਣ ਵਾਲੇ ਦਿਨਾਂ ਤੇ ਉਸ ਤੇ ਚਰਚਾਵਾਂ ਹੋਣਗੀਆਂ?
ਪਾਰਟੀ 'ਚ ਕਿਸੇ ਨੇ ਨਾ ਪਹਿਲਾਂ ਸਵਾਲ ਉਠਾਇਆ ਨਾ ਬਾਹਰ ਬਾਹਰ ਕੋਈ ਉਠਾਇਆ। ਜੇ ਪਾਰਟੀ 'ਚ ਬਹਿ ਕੇ ਉਠਾਉਣ, ਦੇਖਣ ਜੋ ਫੋਰਮ ਆਉਣ, ਬੈਠਣ, ਅਸੀਂ ਸਭ ਨੂੰ ਜੀ ਆਇਆਂ ਨੂੰ ਕਹਾਂਗੇ।
ਪਰ ਕੀ ਕਾਰਨ ਰਹੇ ਨੇ ਕਿ ਇੰਨੀ ਵੱਡੀ ਧੜੇਬੰਦੀ ਬਣ ਕੇ ਖੜੀ ਹੋ ਗਈ ਹੈ ਸਾਹਮਣੇ?
ਕੋਈ ਧੜੇਬੰਦੀ ਵਾਲੀ ਕੋਈ ਐਡੀ- ਐਡੀ ਬਹੁਤੀ ਅਸੀਂ ਤਾਂ ਗੱਲ ਨਹੀਂ ਸਮਝਦੇ। ਇਹ ਤਾਂ ਕੋਈ ਇੱਕ ਜਾਂ ਦੋ ਬੰਦੇ ਜਾਂ ਚਾਰ ਬੰਦੇ ਇਕੱਠੇ ਹੋ ਜਾਣੇ। Punjab ਬਹੁਤ ਵੱਡਾ, ਤਿੰਨ ਕਰੋੜ ਲੋਕਾਂ ਦਾ, ਪਾਰਟੀ ਬਹੁਤ ਵੱਡੀ ਹੈ, ਲੱਖਾਂ ਇਸ ਦੇ ਵਰਕਰ ਨੇ, ਲੱਖਾਂ ਡੈਲੀਗੇਟ ਨੇ। ਸੋ ਤਿੰਨ ਜਾਂ ਚਾਰ ਬੰਦਿਆਂ ਨਾਲ ਧੜਾ ਨਹੀਂ ਕਿਹਾ ਜਾ ਸਕਦਾ।
ਅਕਾਲੀ ਦਲ ਦੇ ਸੀਨੀਅਰ ਲੀਡਰ ਚੰਦੂ ਮਾਜਰਾ ਜੀ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੀ ਇੱਕ ਮਤਾ ਪਾਸ ਕੀਤਾ ਗਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਕੋਈ ਉਸ ਤੇ ਕਮੈਂਟ ਨਹੀਂ ਕਰਨੇ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਕਿਤੇ ਨਾ ਕਿਤੇ ਧੜੇਬੰਦੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਪਰ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਹਾਲੇ ਵੀ ਪ੍ਰਧਾਨਗੀ ਦੇ ਉੱਤੇ ਕੋਈ ਸਵਾਲਾਤ ਨਹੀਂ ਚੁੱਕ ਰਹੇ, ਮੀਟਿੰਗਾਂ ਦੇ ਵਿੱਚ ਕੋਈ ਪ੍ਰਧਾਨਗੀ ਨੂੰ ਲੈ ਕੇ ਗੱਲ ਨਹੀਂ ਹੋ ਰਹੀ। ਪਰ ਦੂਜੇ ਪਾਸੇ ਲਗਾਤਾਰ ਇੱਕ ਵੱਡੀ ਗਿਣਤੀ ਦੇ ਵਿੱਚ ਸੀਨੀਅਰ ਲੀਡਰ ਜੋ ਅਕਾਲੀ ਦਲ ਦੇ ਰਹੇ ਨੇ, ਉਹਨਾਂ ਨੇ ਇੱਕ ਵੱਖਰਾ ਧੜਾ ਜਿਹੜਾ ਹੈ ਬਣਾ ਲਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਪਹਿਲਾਂ ਹੀ ਕਿਤੇ ਨਾ ਕਿਤੇ ਅਕਾਲੀ ਦਲ ਪਾਰਟੀ ਦਾ ਗ੍ਰਾਫ ਨੀਚੇ ਡਿੱਗਦਾ ਨਜ਼ਰ ਆ ਰਿਹਾ ਸੀ, ਤਾਂ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਵੇਗਾ ਕਿ ਕੀ ਅਗਲੀ ਰਣਨੀਤੀ ਰਹਿੰਦੀ ਹੈ, ਅਕਾਲੀ ਦਲ ਪਾਰਟੀ ਆਪਣੀ ਹੀ ਬਣੇ ਵਿਰੋਧੀਆਂ ਦੇ ਨਾਲ ਲੜੇਗੀ ਜਾਂ ਬਾਕੀ ਵਿਰੋਧੀਆਂ ਦੇ ਲਈ ਤਿਆਰੀ ਕਰੇਗੀ। ਵੀਡੀਓ ਜਰਨਲਿਸਟ ਲਾਲਤਾ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।